ਕੀ ਤੁਹਾਨੂੰ ਵੀ ਰਸੋਈ ਦੇ ਵਿੱਚ ਕੰਮ ਕਰਦਿਆਂ ਬਹੁਤ ਟਾਈਮ ਲੱਗ ਜਾਂਦਾ? ਸਵੇਰ ਹੋਵੇ ਜਾਂ ਸ਼ਾਮ ਹੋਵੇ, ਕਦੇ ਸਬਜ਼ੀਆਂ ਕੱਟਣ ਦੀ ਟੈਨਸ਼ਨ ਹੋ ਜਾਂਦੀ ਆ, ਕਦੇ ਬਰਤਨ ਧੋਣ 'ਤੇ ਕਿੰਨਾ ਟਾਈਮ ਲੱਗ ਜਾਂਦਾ ਤੇ ਕਦੇ ਖਾਣਾ ਬਣਾਉਣ ਦੀ ਹੜਬੜਾਹਟ ਹੋ ਜਾਂਦੀ ਆ। ਪਰ ਸੋਚੋ ਵੀ, ਪਰ ਜੇ ਤੁਹਾਡੇ ਕੋਲ ਅਜਿਹੇ ਤਰੀਕੇ ਹੋਣ ਜਿਹੜੇ ਰਸੋਈ ਦਾ ਕੰਮ ਆਸਾਨ ਕਰ ਦੇਣ ਤੇ ਤੁਹਾਡਾ ਘੰਟਿਆਂ ਦਾ ਸਮਾਂ ਮਿੰਟਾਂ ਦੇ ਵਿੱਚ ਬਚਾ ਦੇਣ, ਤਾਂ ਕਿੰਨਾ ਵਧੀਆ ਹੋਵੇਗਾ। ਤੇ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਇਹੀ ਗੱਲ ਕਰਾਂਗੇ ਕਿ ਰਸੋਈ ਦੇ ਵਿੱਚ ਸਮਾਂ ਬਚਾਉਣ ਦੇ ਵੀਹ ਸੌਖੇ ਤੇ ਲਾਭਦਾਇਕ ਤਰੀਕਿਆਂ ਦੇ ਬਾਰੇ ਵਿੱਚ ਤੇ ਕਿਵੇਂ ਤੁਸੀਂ ਰਸੋਈ ਦੇ ਕੰਮਾਂ ਨੂੰ ਬਹੁਤ ਘੱਟ ਸਮੇਂ ਵਿੱਚ ਕਰ ਸਕਦੇ ਹੋ। ਨੰਬਰ ਇੱਕ ਤੇ ਹਫ਼ਤੇ ਦੀ Meal Planning ਪਹਿਲਾਂ ਹੀ ਕਰ ਲਓ। ਜੇ ਤੁਸੀਂ ਸੋਮਵਾਰ ਤੋਂ ਐਤਵਾਰ ਤੱਕ ਦਾ ਖਾਣਾ ਪਹਿਲਾਂ ਹੀ ਪਲਾਨ ਕਰ ਲਿਆ, ਤਾਂ ਹਰ ਰੋਜ਼ ਸੋਚਣ ਦਾ ਸਮਾਂ ਤੁਹਾਡਾ ਬਚ ਸਕਦਾ ਹੈ। ਨੰਬਰ ਦੋ, ਸਬਜ਼ੀਆਂ ਇੱਕੋ ਵਾਰ ਧੋ ਕੇ ਕੱਟ ਕੇ ਰੱਖੋ। ਫਰਿੱਜ ਦੇ ਵਿੱਚ ਏਅਰ ਏਅਰ ਟਾਈਟ ਡੱਬਿਆਂ ਦੇ ਵਿੱਚ ਰੱਖੋ, ਤਾਂ ਹਰ ਰੋਜ਼ ਵੱਖਰਾ ਵੱਖਰਾ ਸਮਾਂ ਨਹੀਂ ਲੱਗੇਗਾ। ਨੰਬਰ ਤਿੰਨ, ਪਿਆਜ਼ ਟਮਾਟਰ ਦੀ ਗ੍ਰੇਵੀ ਪਹਿਲਾਂ ਹੀ ਤਿਆਰ ਕਰਕੇ ਰੱਖ ਲਓ। ਇਹ ਬੇਸ ਤਿੰਨ ਚਾਰ ਦਿਨਾਂ ਲਈ ਆਰਾਮ ਨਾਲ ਵਰਤੀ ਜਾ ਸਕਦੀ ਆ। ਨੰਬਰ ਚਾਰ, Pressure Cooker ਦਾ ਇਸਤੇਮਾਲ ਵੱਧ ਤੋਂ ਵੱਧ ਕਰੋ, ਜਿਵੇਂ ਦਾਲਾਂ, ਸਬਜ਼ੀਆਂ, ਜਿਵੇਂ ਰਾਜਮਾਂਹ ਹੋ ਗਏ, ਇਹ ਸਭ ਕੁਝ ਜਲਦੀ ਬਣਦਾ। ਨੰਬਰ ਪੰਜ, ਇਲੈਕਟ੍ਰਿਕ ਕੈਟਲ ਜਾਂ Instant Pot ਦੀ ਵਰਤੋਂ ਪਾਣੀ ਨੂੰ ਉਬਾਲਣ, ਨੂਡਲਸ ਜਾਂ ਆਂਡੇ ਉਬਾਲਣ ਲਈ ਬਹੁਤ ਤੇਜ਼ ਕੰਮ ਕਰਦੇ ਆ। ਨੰਬਰ ਛੇ, ਚਾਹ ਕੌਫੀ ਦਾ ਮਿਸ਼ਰਣ ਪਹਿਲਾਂ ਹੀ ਤਿਆਰ ਕਰਕੇ ਰੱਖ ਲਓ। ਚਾਹ ਪੱਤੀ, ਅਦਰਕ, ਇਲਾਇਚੀ ਪੀਸ ਕੇ ਇੱਕ ਡੱਬੇ ਦੇ ਵਿੱਚ ਰੱਖ ਲਓ, ਫਿਰ ਚਾਹ ਮਿੰਟਾਂ ਦੇ ਵਿੱਚ ਬਣ ਜਾਂਦੀ ਆ। ਨੰਬਰ ਸੱਤ, ਇੱਕੋ ਵਾਰ ਵੱਧ ਰੋਟੀਆਂ ਬਣਾ ਕੇ ਫਰੀਜ਼ ਕਰ ਲਓ, ਜਦੋਂ ਲੋੜ ਹੋਵੇ ਸਿਰਫ ਗਰਮ ਕਰਕੇ ਰੱਖ ਲਓ। ਨੰਬਰ ਅੱਠ, ਰੈਡੀ ਟੂ ਯੂਜ਼ ਮਸਾਲੇ ਬਣਾ ਕੇ ਰੱਖੋ, ਜਿਵੇਂ ਗਰਮ ਮਸਾਲਾ, ਸਾਂਬਰ ਮਸਾਲਾ ਜਾਂ ਚਾਟ ਮਸਾਲਾ। ਪਹਿਲਾਂ ਹੀ ਪੀਸ ਕੇ ਰੱਖਣ ਨਾਲ ਟਾਈਮ ਬਚਦਾ। ਨੰਬਰ ਨੌਂ, ਖਰੀਦਦਾਰੀ ਲਈ ਲਿਸਟ ਬਣਾ ਕੇ ਰੱਖੋ। ਰੋਜ਼ ਦੀਆਂ ਚੀਜ਼ਾਂ ਲਿਆਉਣ ਦੀ ਥਾਂ ਹਫ਼ਤੇ ਦੇ ਵਿੱਚ ਇੱਕ ਵਾਰ ਹੀ ਸ਼ਾਪਿੰਗ ਕਰੋ। ਨੰਬਰ ਦਸ, ਜੰਮੀਆਂ ਹੋਈਆਂ ਮਤਲਬ ਫਰੋਜ਼ਨ ਸਬਜ਼ੀਆਂ ਦੀ ਵਰਤੋਂ ਕਰੋ। ਬਹੁਤ ਵਾਰੀ ਐਮਰਜੈਂਸੀ ਵਿੱਚ ਇਹ ਬਹੁਤ ਕੰਮ ਆਉਂਦੀਆਂ ਨੇ। ਨੰਬਰ ਗਿਆਰਾਂ, ਰਸੋਈ ਦੇ ਸਾਰੇ ਸਮਾਨ ਨੂੰ ਸਮਾਰਟਲੀ ਵਰਤੋ, ਜਿਵੇਂ ਚੌਪਰ, ਗ੍ਰੇਟਰ, ਮਿਕਸਰ। ਇਹ ਸਭ ਕੁਝ ਤੁਹਾਡਾ ਸਮਾਂ ਅੱਧਾ ਕਰ ਦਿੰਦਾ ਹੈ। ਨੰਬਰ ਬਾਰਾਂ, ਬਰਤਨ ਧੋਣ ਤੋਂ ਤੁਰੰਤ ਬਾਅਦ ਸਾਫ਼ ਕਰੋ। ਗੰਦੇ ਬਰਤਨਾਂ ਨੂੰ ਇਕੱਠੇ ਨਾ ਹੋਣ ਦਿਓ, ਨਹੀਂ ਤਾਂ ਬਾਅਦ ਵਿੱਚ ਵੱਧ ਟਾਈਮ ਲੱਗਦਾ। ਨੰਬਰ ਤੇਰਾਂ, ਇੱਕੋ ਵਾਰ ਵਿੱਚ ਵੱਧ ਖਾਣਾ ਬਣਾ ਲਓ, ਜਿਵੇਂ ਚੌਲ, ਰਾਜਮਾ ਦੋ ਟਾਈਮ ਲਈ ਬਣਾ ਕੇ ਫਰਿੱਜ ਵਿੱਚ ਰੱਖ ਲਓ। ਨੰਬਰ ਚੌਦਾਂ, ਗੈਸ ਤੇ ਦੋ ਕੰਮ ਇੱਕੋ ਸਮੇਂ ਕਰੋ। ਇੱਕ ਬਰਨਰ ਤੇ ਦਾਲ ਪਕਾ ਲਓ, ਦੂਜੇ ਬਰਨਰ ਤੇ ਸਬਜ਼ੀ ਜਾਂ ਰੋਟੀਆਂ। ਨੰਬਰ ਪੰਦਰਾਂ, ਖਾਣਾ ਬਣਾਉਣਾ Creative ਢੰਗ ਨਾਲ ਵਰਤੋ, ਜਿਵੇਂ ਬਚੀ ਹੋਈ ਦਾਲ ਨਾਲ ਪਰੌਂਠੇ ਬਣਾ ਲਓ, ਚਾਵਲਾਂ ਦੇ ਨਾਲ ਕਚੌਰੀਆਂ। ਨੰਬਰ ਸੋਲਾਂ, ਕਿਚਨ ਸਲੈਬ ਤੇ ਫਰਿੱਜ ਹਮੇਸ਼ਾ ਆਰਗੇਨਾਈਜ਼ਡ ਰੱਖੋ। ਜਦੋਂ ਸਾਰੀਆਂ ਚੀਜ਼ਾਂ ਆਪਣੀ ਥਾਂ ਤੇ ਹੋਣਗੀਆਂ ਤਾਂ ਸਮਾਂ ਬਹੁਤ ਬਚਦਾ। ਨੰਬਰ ਸਤਾਰਾਂ, ਛੋਟੇ-ਛੋਟੇ ਕੰਟੇਨਰ ਵਰਤੋ, ਜਿਵੇਂ ਨਮਕ, ਮਿਰਚ, ਹਲਦੀ ਲਈ, ਤੇ ਇਹ ਹਮੇਸ਼ਾ ਸਾਡੇ ਹੱਥ ਦੇ ਨੇੜੇ ਹੋਣੇ ਚਾਹੀਦੇ ਨੇ।
ਨੰਬਰ ਅਠਾਰਾਂ, ਆਨਲਾਈਨ ਗਰੋਸਰੀ ਐਪ ਦੀ ਵਰਤੋਂ ਕਰੋ। ਇਹਦੇ ਨਾਲ ਸਾਡਾ ਬਾਹਰ ਜਾਣ ਵਿੱਚ ਲੱਗਣ ਵਾਲਾ ਘੰਟਿਆਂ ਦਾ ਸਮਾਂ ਬਚ, ਪਰ ਆਨਲਾਈਨ ਕੰਮ ਮਿੰਟਾਂ ਵਿੱਚ ਹੋ ਜਾਂਦਾ ਆ। ਨੰਬਰ ਉੱਨੀ, ਫੈਮਿਲੀ ਮੈਂਬਰ ਨੂੰ ਛੋਟੀਆਂ ਜ਼ਿੰਮੇਵਾਰੀਆਂ ਦੇਵੋ, ਜਿਵੇਂ ਬੱਚਿਆਂ ਨਾਲ ਸਬਜ਼ੀ ਛਿਲਵਾਉਣਾ, ਪਤੀ ਦੇ ਨਾਲ ਚਾਹ ਬਣਾਉਣਾ। ਟੀਮ ਵਰਕ ਨਾਲ ਸਮਾਂ ਬਚਦਾ ਆ। ਨੰਬਰ ਵੀਹ, ਆਪਣੇ ਕੁਕਿੰਗ ਸਟਾਈਲ ਨੂੰ ਸਿੰਪਲ ਬਣਾਓ। ਘੰਟਿਆਂ ਵਿੱਚ ਕੰਪਲੈਕਸ ਰੈਸਪੀਆਂ ਦੀ ਥਾਂ ਤੇ ਹੈਲਦੀ ਤੇ ਕੁਇਕ ਰੈਸਪੀਆਂ ਟਰਾਈ ਕਰੋ। ਵੇਖਿਆ ਤੁਸੀਂ, ਛੋਟੇ-ਛੋਟੇ ਤਰੀਕਿਆਂ ਨਾਲ ਰਸੋਈ ਦਾ ਕੰਮ ਕਿੰਨਾ ਆਸਾਨ ਤੇ ਤੇਜ਼ ਹੋ ਸਕਦਾ। ਸਮਾਂ ਬਚਾਉਣ ਲਈ ਸਿਰਫ ਰਸੋਈ ਦਾ ਹੀ ਨਹੀਂ, ਸਗੋਂ ਤੁਹਾਡੀ ਪੂਰੀ ਜ਼ਿੰਦਗੀ ਦਾ ਕੰਮ ਆਉਂਦਾ ਹੈ। ਇਸ ਲਈ ਇਹ ਵੀਹ ਤਰੀਕੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓ ਤੇ ਆਪਣਾ ਕੀਮਤੀ ਸਮਾਂ ਪਰਿਵਾਰ, ਆਰਾਮ ਤੇ ਸੁਪਨਿਆਂ ਲਈ ਵਰਤੋ। ਜੇ ਇਹ ਵੀਡੀਓ ਚੰਗੀ ਲੱਗੀ ਹੈ, ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।